ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਓਨਰ ਵੀਰ ਰਾਜ ਉਹਨਾਂ ਦੇ ਘਰ ਆਇਆ ਦੋਸਤੋ। ਪਹਿਲਾਂ ਵੀ ਆਪਾਂ ਵੀਡੀਓ ਇੱਕ ਬਣਾਈ ਸੀਗੀ ਤੇ ਪਸ਼ੂ ਵਪਾਰ ਦਾ ਕਿੱਤਾ ਵੀਰ ਕਰਦਾ, ਠੀਕ ਹੈ ਜੀ। ਸਟਾਰਟਿੰਗ ਨਵਾਂ ਹੀ ਕਿੱਤਾ ਵੀਰ ਨੇ ਸ਼ੁਰੂ ਕੀਤਾ ਤੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਏ ਸੀ ਕਿ ਜਰਸੀ ਬਰੀਡ ਦੇ ਵਿੱਚ ਵਹਿੜਾ ਸੀ। ਅੱਜ ਇਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਆਪਾਂ ਟੋਟਲ ਤਿੰਨ ਐਨੀਮਲ ਦਿਖਾਉਣੇ ਆ। ਦੋ ਵਹਿੜਾਂ ਦਿਖਾ ਦਾਂਗੇ, ਇੱਕ ਗੱਬਣ, ਇੱਕ ਸੂਈ ਸਵਾਈ ਆ ਤੇ ਇੱਕ ਇਧਰ ਕੱਟੀ ਆ, ਠੀਕ ਆ ਜੀ। ਬਿਲਕੁਲ ਹੀਫਰ ਦੇ ਵਿੱਚ ਕੱਟੀ ਆ। ਕੱਟੀ ਦੀ ਉਮਰ ਕਿੰਨੀ ਆ, ਕੀ ਰੇਟ ਪੜਤਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਅੱਜ ਤਰੀਕ ਆਪਾਂ ਵੀਡੀਓ ਬਣਾ ਰਹੇ ਆ ਦੋਸਤੋ, ਨੋਟ ਕਰ ਲਓ, ਸੋਲਾਂ ਦਸੰਬਰ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਚਾਰ ਪੰਜ ਵਜੇ ਦਾ ਸਮਾਂ। ਸੋ ਇੱਕ ਵੱਛੀ ਗੱਭਣ, ਇੱਕ ਸੂਈ ਸਵਾਈ ਆ ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਲੈ ਕੇ ਵੀਰ ਹੋਣਾ ਤੋਂ ਤੁਹਾਡੇ ਨਾਲ ਜਾਣਕਾਰੀ ਪੂਰੀ ਸਾਂਝੀ ਕਰ ਦਿਆਂਗੇ। ਤੇ ਬਾਕੀ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤੇ ਸੋਏ ਸੋਏ ਪਸ਼ੂ ਨੂੰ ਕੋਈ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ ਇੱਥੇ ਆਣ ਕੇ ਵਿਜ਼ਿਟ ਕਰਕੇ।
ਮਾਰਾ ਇੱਧਰ ਆ ਜਾ,
ਤੇ ਬਾਕੀ ਵੱਛੀਆਂ ਚੰਗੀਆਂ ਨੇ, ਪੜਤਾ ਪੁੜਤਾ ਬੜਾ ਜਾਇਜ਼।
ਮਾਰਾ ਇੱਧਰ ਆ ਜਾ,
ਤੇ ਬਾਕੀ ਪੁੱਛ ਲਵਾਂਗੇ ਆਪਾਂ ਕੀ ਡਿਟੇਲ ਇਹਨਾਂ ਪਸ਼ੂਆਂ ਦੀ ਆ।
ਮਾਰਾ ਇੱਧਰ ਆ ਜਾ।
ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਰਾਜ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਜ਼ਾਦ ਭਾਜੀ, ਸਤਿ ਸ੍ਰੀ ਅਕਾਲ।
ਵਧੀਆ ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਆਜ਼ਾਦ ਵੀਰੇ, ਇੱਕ ਤਾਂ ਚਲੋ ਨਾਲ ਇਹ ਵੀ ਸੁੱਖ ਵੀਰ ਨੂੰ ਬਣ ਗਿਆ ਵੀ ਤੂੰ ਲੱਗ ਗਈ ਆ।
ਹਾਂਜੀ, ਲੱਗ ਗਏ ਆ, ਇਹ ਵੀ ਜ਼ਿਆਦਾ ਸੁੱਖ ਹੈ ਨਾ, ਉਧਰੋਂ ਉੱਠੇ ਤੇ ਇੱਧਰ ਨੂੰ ਆ ਗਏ।
ਹੈ ਆਹੋ ਨਾ, ਚੱਲ ਇਸੇ ਤਰ੍ਹਾਂ ਹੀ ਆ।
ਗਵਾੜ ਮੱਥੇ ਦਾ ਇਹੋ ਤੇ ਸੁੱਖ ਹੁੰਦਾ।
ਆਹ ਤੇ ਅੱਛਾ ਵੀਰੇ, ਉਦੋਂ ਵੀ ਮਾਲ ਵਿਕ ਬੁੱਕ ਗਿਆ ਸੀਗਾ?
ਹਾਂਜੀ
ਵੀਰ ਜੀ, ਅੱਧੇ ਘੰਟੇ ਜੀ ਸੇਲ ਹੋ ਗਿਆ ਪਸ਼ੂ।
ਚਲੋ ਬਹੁਤ ਵਧੀਆ ਗੱਲ ਆ।
ਹਾਂਜੀ
ਅੱਛਾ ਅੱਜ ਵੀਰ ਰਾਜ ਆਪਣੇ ਕੋਲ ਦੋ ਵੱਛੀਆਂ ਨੇ, ਇੱਕ ਤਾਂ ਸੂਈ ਆ, ਇੱਕ ਆ ਗੱਭਣ ਆ ਗਈ ਇੱਧਰ,
ਹਾਂਜੀ ਹਾਂਜੀ
ਹਾਂਜੀ
ਤੇ ਬਸ ਇੱਕ ਕੱਟੀ ਵੀ ਲਿਆ ਕੇ ਖੜੀ ਕਰਤੀ ਆ।
ਹਾਂਜੀ।
ਹਾਂਜੀ, ਉਹ ਘਰੋਂ ਹੀ ਆ ਵੀਰ ਜੀ ਕੱਟੀ, ਘਰੋਂ ਸੇਲ ਕਰਨ ਲੱਗੇ ਉਹ।
ਘਰੋਂ ਸੇਲ ਕਰਦੇ ਨੇ। ਚਲੋ ਕਾਫੀ ਵੀਰ ਸ਼ੌਂਕ ਰੱਖਦੇ, ਫੋਨ ਕਾਲਾਂ ਬਹੁਤ ਆਉਂਦੀਆਂ ਵੀ ਕੱਟੀ ਕੋਈ ਛੋਟੀ ਹੋਵੇ ਤਾਂ ਦੱਸਿਆ ਜੇ, ਕੋਈ ਤਿਆਰ ਕਰ ਲੂਗਾ ਸ਼ੌਂਕ ਨਾਲ।
ਹਾਂਜੀ ਹਾਂਜੀ ਹਾਂਜੀ
ਤੇ ਆਜ਼ਾਦ ਵੀਰੇ, ਪਹਿਲੇ ਨੰਬਰ ਤੇ ਆਪਾਂ ਜੇਕਰ ਸ਼ੁਰੂਆਤ ਕਰੀਏ ਤੇ ਕਰਦੇ ਆ।
ਹਾਂ ਵੀਰ ਜੀ, ਇਹ ਗੱਬਣ ਤੋਂ ਹੀ ਕਰ ਲੈਨੇ ਆ ਵੀਰ ਜੀ।
ਆਓ ਜੋ ਜੀ, ਇਹਦਾ ਸੂਆ ਦੱਸ ਦਈਏ ਕਿੰਨਵਾਂ ਸੂਣ ਵਾਲੀ ਆ?
ਦੂਜਾ ਸੂਆ ਸੁਣੀ ਜੇ।
ਦੂਜਾ ਸੂਆ।
ਹਾਂਜੀ, ਪੂਰੀ ਨਿੱਗਰ ਵੱਛੀ ਆ, ਫੁੱਲ ਹਾਈਟ ਵਾਲੀ ਆ।
ਅੱਛਾ ਜੀ, ਆ
ਹਾਂਜੀ, ਦਿਨ ਚ ਮੰਨ ਲਓ ਦਸ ਕੁ ਕੱਚੀ ਆ, ਦਸ ਕੁ ਦਿਨ ਲੰਘੀ।
ਦਸ ਕੁ ਦਿਨ ਲੈਂਦੀ ਆ ਜੀ।
ਬਾਕੀ ਸੀਲ ਠੰਡੀ ਬੜੀ, ਦੇਖੋ ਇਹ ਲਾਏ ਬਣਾਏ ਚੰਗੀ ਪੈਣ ਦੀ, ਦੇਖੋ।
ਹਾਂ, ਆਹ ਦੇਖੋ ਜੀ। ਸੋ ਠੰਡੀ ਧੀਰੀ ਆ ਦੋਸਤੋ, ਸੀਲ ਸਲਾਗਾ। ਹਜੇ ਦਸ ਕੁ ਦਿਨ ਦਾ ਸਮਾਂ ਬਾਕੀ ਆ, ਦੂਜਾ ਸੂਆ ਵੱਛੀ ਨੇ ਸੂਣਾ।
ਹਾਂਜੀ
ਆਹ ਕਰੋ ਚੈੱਕ ਜੀ, ਠੀਕ ਆ ਜੀ। ਲੇਵਟੀ ਹਵਾਨਾ ਬਿਲਕੁਲ ਭਰਨਾ ਸ਼ੁਰੂ ਕਰ ਦਿੱਤਾ, ਲਾਏ ਬਣਾਏ ਪੈ ਗਈ ਆ ਗਰਮ ਵਾਲੀ।
ਹਾਂਜੀ
ਤੇ ਕੱਦ ਨਾਰਮਲ ਜੇਕਰ ਆਪਾਂ ਗੱਲ ਕਰੀਏ ਤੇ ਮੀਡੀਅਮ ਹਾਈਟ ਤੋਂ ਪਲੱਸ ਹਾਈਟ ਆ, ਤੇ ਪੂਰੀ ਨਿੱਗਰ ਵੱਛੀ ਆ, ਪੂਰੀ ਮਜ਼ਬੂਤ।
ਹਾਂਜੀ,
ਬਾਕੀ ਥਣ ਪੂਰਾ ਲੰਬਾ, ਹੱਥੀ ਮੁੱਠੀ ਵਾਲਾ ਥਣ ਤੇ ਕਰਮਾਂ ਵਾਲੀ ਅਜੇ ਨਾਰਮਲੀ ਕੋਈ ਤੁਸੀਂ ਵੇਖ ਸਕਦੇ ਹੋ ਤੁਸੀਂ ਦੋਸਤੋ, ਅੱਧਾ ਕਿਲੋ ਖੰਡ, ਇੱਕ ਕਿਲੋ ਖੰਡ ਲਾਏ ਬਣਾਏ ਪਈ ਆ ਤੇ ਹੱਥੀ ਮੁੱਠੀ ਵਾਲਾ ਥਣ, ਤੇ ਦਸ ਕੁ ਦਿਨ ਹਜੇ ਲੈ ਜਾਊਗੀ। ਹੈ ਠੰਡੀ ਧੀਰੀ, ਸੀਲ ਸਲਾਗਾ।
ਉਹ ਵੇਖੋ ਵੀਰ ਜੀ, ਠੰਡੀ ਧੀਰੀ ਆ।
ਐਚ ਐਫ ਦਾ ਤੇ ਕੋਈ ਸਾਹੀਵਾਲ ਦਾ ਤੁਸੀਂ ਕ੍ਰੋਸ ਮੰਨ ਸਕਦੇ ਜੇ।
ਹਾਂਜੀ,
ਆਹ ਦੇਖੋ ਜੀ, ਠੀਕ ਹੈ। ਲਿਆਓ ਵੀਰੇ, ਖੋਲ ਕੇ ਦਿਖਾ ਦਈਏ।
ਖੋਲੀ ਰਾਜੇ
ਆ ਤੋੜ ਦੇ ਅੱਜ, ਕੋਈ ਨਹੀਂ,
ਤੋਰ ਤੇ ਇਹਨੂੰ।
ਆ ਥੋੜੀ ਹੌਲੀ ਤੋਰ ਲਿਓ, ਕੋਈ ਗੱਲ ਨਹੀਂ।
ਸੋ ਬਾਕੀ ਆਹ ਫੇਸ ਕੁਆਲਿਟੀ ਆ, ਠੀਕ ਆ ਜੀ, ਮੂੰਹ ਮੱਥੇ ਦੀ ਆ ਦੇਖੋ।
ਲੈ ਆ।
ਆ ਠੀਕ ਆ ਜੀ।
ਮੁੱਲ ਦੱਸ ਦੇ।
ਐ ਤਾਂ ਕੋਈ ਗੱਲ ਨਹੀਂ, ਤਾਂ ਹੈ ਠੰਡੀ ਧੀਰੀ ਆ।
ਹੈ ਠੰਡੀ ਧੀਰੀ ਬਾਕੀ ਵੀਰ ਜੀ, ਉਦਾਂ ਮੰਨ ਲਓ ਘਰ ਨੂੰ ਭੱਜਦੀ ਆ, ਕਾਹਲੀ ਪੈਂਦੀ ਆ, ਉਦਾਂ ਨਹੀਂ ਗੱਲ ਵੀ।
ਹਾਂ, ਆ ਥੋੜਾ ਪਸ਼ੂ ਕਾਲੇ ਪੈਂਦੇ ਆ ਬਿਲਕੁਲ।
ਹਾਂਜੀ, ਉਦਾਂ ਠੰਡੀ ਧੀਰੀ ਆ।
ਹਾਂ, ਤੇ ਆਜ਼ਾਦ ਇਹਦਾ ਮੁੱਲ ਵੀਰੇ ਕੀ ਕਰਦੇ ਪਏ ਜੇ, ਦੇਵਾਂਗੇ ਕਿੰਨੇ ਦੀ ਵੱਛੀ?
ਮੁੱਲ ਕਿੰਨਾ ਹੈ?
ਮੁੱਲ ਦੇ ਵਿੱਚ ਜੀ ਆਪਾਂ ਪੰਜਾਹ ਹਜ਼ਾਰ ਕਰਦੇ, ਜੱਸ ਨੂੰ ਹੀ ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੰਤਾਲੀ ਹਜ਼ਾਰ ਦੀ।
ਹਾਂਜੀ
ਤੇ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ ਵਿੱਚੋਂ
ਹਾਂ, ਉਹ ਬਾਕੀ ਮੌਕੇ ਤੇ ਹੋ ਜੀ ਛੋਟ ਛੱਪਾ।
ਹਾਂਜੀ, ਹਜ਼ਾਰ ਹੋਰ ਛੋਟ ਕਰ ਦਾਂਗੇ, ਛਿਆਲੀ ਹਜ਼ਾਰ ਦੀ ਦੇ ਦਾਂਗੇ।
ਵੀ ਛਿਆਲੀ ਦੀ।
ਹਾਂਜੀ
ਠੀਕ ਆ ਜੀ। ਲਓ ਵੀ ਛਿਆਲੀ ਹਜ਼ਾਰ ਦੀ ਦੋਸਤੋ ਤੁਹਾਨੂੰ ਐਂਡ ਤੋਂ ਐਂਡ ਜਿਹੜੀ ਮਿਲ ਜੂਗੀ। ਸੋ ਵੱਛੀ ਬਹੁਤ ਵਧੀਆ ਬਰੀਕੀ ਦੇ ਵਿੱਚ ਆ, ਮੂੰਹ ਮੱਥੇ ਦੀ।
ਹਾਂਜੀ।
ਬਾਕੀ ਹਵਾਨੇ ਲੇਵੇ ਦੀ ਕੋਈ ਫੋਟ ਛਾਕ, ਕੋਈ ਐਕਸਟਰਾ ਬੱਚਾ ਨਹੀਂਗਾ, ਚਾਰ ਥਣ।
ਹੈ ਨਹੀਂ ਵੀਰ ਜੀ।
ਬਾਕੀ ਜਿਵੇਂ ਜਿਵੇਂ ਕਰਮਾਂ ਦੀ ਥੱਲਿਓਂ ਖੁੱਲੀ ਹੋਵੇ ਚੰਗੀ ਦਿੱਖ ਦੁੱਖ ਬਣਾ ਕੇ ਤਿਆਰ ਹੋਊਗੀ।
ਹੂੰ
ਸੋ ਲੜ ਲੁੜ ਕਾਫੀ ਆ, ਹਜੇ ਅੱਠ ਦਸ ਦਿਨ ਨਾਰਮਲੀ ਇਸ ਵੱਛੀ ਨੇ ਲੈ ਜਾਣੇ ਆ, ਠੀਕ ਆ ਜੀ। ਤੇ ਐਂਡ ਤੋਂ ਐਂਡ ਜਿਹੜੀ ਛਿਆਲੀ ਹਜ਼ਾਰ ਦੀ ਤੁਹਾਨੂੰ ਵੱਛੀ ਮਿਲੂਗੀ, ਠੀਕ ਆ। ਇੱਧਰ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾ ਦਿੰਨੇ ਆ, ਇਹ ਸੂਈ ਸਵਾਈ ਵੱਛੀ ਆ। ਇਹ ਪਹਿਲਣ ਪਲੂਣ ਹੈ ਕਿ ਦੂਜਾ ਹੀ ਹੈ?
ਨਹੀਂ ਵੀਰ ਜੀ, ਇਹ ਵੀ ਦੂਜਾ ਸੂਆ ਹੀ ਸੂਈ ਆ।
ਇਹ ਦੂਜਾ ਕਿ ਪਹਿਲਣ ਹੀ ਆ?
ਨਹੀਂ, ਦੂਜਾ ਸੂਆ ਸੂਈ ਵੀਰ ਜੀ।
ਦੂਜਾ ਸੂਆ। ਲਓ ਵੀ ਇਹ ਦੂਜਾ ਸੂਆ ਦੋਸਤੋ ਵੱਛੀ ਆ, ਮਗਰ ਵੱਛੀ ਆ,
ਮਗਰ ਵੱਛੀ ਕਿ ਵੱਛਾ ਰਾਜੇ? ਵੱਛਾ ਵੀਰ ਜੀ, ਕੱਲ ਦੀ ਸੂਈ ਆ, ਇਸ ਟਾਈਮ ਤੋਂ ਅੱਠ ਨੌਂ ਲੀਟਰ ਬੋਲੀ ਹੋਊਗੀ।
ਬੱਚਾ ਮਗਰ। ਠੀਕ ਆ ਜੀ, ਠੀਕ ਆ, ਠੀਕ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਹਾਂਜੀ, ਕੱਲ ਦੀ ਸੂਈ ਆ। ਹਾਂਜੀ, ਥੋੜਾ ਬੱਚਿਆਂ ਦਾ ਕਰਦੀਆਂ, ਤਾਜੀ ਸੂਈ ਕਰਕੇ ਆ।
ਹਾਂ ਹਾਂ ਹਾਂ।
ਹਾਂਜੀ,
ਲਓ ਦੋਸਤੋ ਇਹ ਕੱਲ ਦੀ ਸੂਈ ਏ ਤੇ ਮਗਰ ਬੱਚਾ ਮੇਲ ਕਾਫ ਆ, ਨਾੜੂਆ ਨਾਲ ਆ ਬੱਚੇ ਦੇ ਆ।
ਬਾਕੀ ਥਾਂ ਥੂਣ ਬੜਾ ਵਧੀਆ ਲੱਗਾ।
ਤੁਹਾਨੂੰ ਇੱਕ ਵਾਰੀ ਦਿਖਾ ਦਈਏ, ਇਹ ਕੱਲ ਦੀ ਸੂਈ ਆ ਬੱਚੀ, ਠੀਕ ਆ, ਠੀਕ ਆ।
ਹਾਂਜੀ, ਆਹ ਵੇਖੋ।
ਤੇ ਕੋਈ ਦੋ ਕੁ ਡੰਗ ਦੀਆਂ ਫਿਰ ਚਵਾਈਆਂ ਹੋ ਗਈਆਂ ਜ਼ਿਆਦਾ,
ਹਾਂ, ਦੋ ਚਵਾਈਆਂ ਵੀਰ ਜੀ, ਤਿੰਨ ਹੋ ਗਈਆਂ ਏ।
ਦੋ ਤਿੰਨ ਕੁ ਹੋ ਗਈਆਂ, ਠੀਕ ਆ।
ਦੋ ਕੱਲ ਹੋਈਆਂ, ਇੱਕ ਸਵੇਰੇ ਚਵਾਈ ਹੋਈ ਆ।
ਲਓ ਦੋਸਤੋ ਹੂੰ ਹੂੰ
ਹਾਂਜੀ, ਅੱਠ ਨੌਂ ਲੀਟਰ ਬੋਲਾ ਹੈਗਾ ਇਸ ਟਾਈਮ। ਉਦਾਂ ਠੰਡੀ ਧੀਰੀ ਆ, ਉਦਾਂ ਬੱਚੇ ਦੇ ਕਰਕੇ ਔਲ ਕਰਦੀਆਂ ਥੋੜੀ ਕੁ।
ਹੂੰ ਲਓ ਜੀ, ਦੋ ਤਿੰਨ ਕੁ ਚਵਾਈਆਂ ਹੋਈਆਂ ਨੇ। ਤੇ ਬੋਲਾ ਕਿੰਨਾ ਕੁ ਅਕਾਊਂਟ ਕੀਤਾ ਆਪਾਂ?
ਅੱਠ ਨੌਂ ਲੀਟਰ ਵੀਰ ਜੀ ਇਸ ਟਾਈਮ ਹੈਗਾ ਹੁਣ, ਜਿਹੜਾ ਚੋ ਲੈਣਾ ਗੱਲਾਂ ਵਾਲਾ ਜੇ ਮਰਜੀ, ਜਿਹੜਾ ਚੋ ਹੀ ਲੈਣਾ ਅੱਠ ਤੋਂ ਨੌਂ ਲੀਟਰ ਹੋਊਗਾ ਇਸ ਟਾਈਮ।
ਅੱਠ ਨੌ ਲੀਟਰ, ਠੀਕ ਆ। ਬਾਕੀ ਹੈ ਠੰਡੀ ਤੇਰੀ, ਵੰਗੇ ਰੱਸੀ ਦੀ ਲੋੜ ਨਹੀਂਗੀ, ਵੰਗਾ ਪਾ ਲੈਨੇ ਆ, ਵੰਗਾ ਪਾ ਲੈਨੇ ਆ।
ਮੈਂ ਨਾ ਵੀਰ ਜੀ ਠੰਡੀ ਧੀਰੀ, ਵੰਗਾ ਪਾਈਦਾ ਏ, ਵੰਗਾ ਪਾਈਦਾ ਏ। ਹਾਂਜੀ, ਖੋਲੇ
ਲਿਆ ਵੀਰੇ ਰਾਜ ਬਾਈ ਤੋੜ ਕੇ ਦਿਖਾ ਦਿਓ ਇਹਨੂੰ। ਵੱਛੀ ਦੋਸਤੋ ਥੋੜਾ ਜਿਹਾ ਬੱਚੇ ਦਾ ਕਰਦੀ ਆ, ਕਿਉਂ ਸੱਜਰ ਤਾਜੀ ਸੂਈ ਆ, ਥੋੜਾ ਜਿਹਾ ਬੱਚੇ ਵੱਲ ਭੱਜਦੀ ਆਉਂਦੀ ਆ ਜਦੋਂ ਆਪਾਂ ਖੋਲ ਕੇ ਪਸ਼ੂ ਨੂੰ ਦਿਖਾਉਣੇ ਆ।
ਹੌਲੀ ਹੌਲੀ ਬਾਕੀ
ਉਹ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਹੈ ਜੀ। ਕਈ ਵਾਰ ਜ਼ਿਆਦਾਤਰ ਐਨੀਮਲ ਵਹਿੜਾਂ ਦੇ ਵਿੱਚ ਥੋੜਾ ਬੱਚੇ ਦਾ ਤਮਾ ਕਈ ਵਾਰ ਪਸ਼ੂ ਜ਼ਿਆਦਾ ਕਰਦੇ ਹੁੰਦੇ ਆ, ਠੀਕ ਆ। ਬਲੈਕ ਰੰਗ ਦੇ ਵਿੱਚ ਆ, ਅੱਠ ਸੱਤ ਕਿਲੋ ਬੌਲੇ ਤੋਂ ਸਟਾਰਟਿੰਗ। ਬਾਕੀ ਥਣ ਜਿਹੜਾ ਹੱਥੀ ਚਵਾਈ ਵਾਲਾ ਨੋਕ ਵਾਲਾ ਥਣ ਤੇ ਸਪੇਸ ਗੈਬ ਆਪਸੀ ਥਣਾਂ ਦੇ ਵਿੱਚ ਤੁਹਾਨੂੰ ਚੰਗਾ ਦਿਖਾਈ ਦੇ ਰਿਹਾ। ਕੋਈ ਦੋ ਦੋ ਚਾਰ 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 ਪੰਜ ਪੰਜ ਇੰਚ ਵਿੱਚ ਗੈਬ ਆ, ਠੀਕ ਆ ਜੀ। ਆਹ ਦੇਖੋ, ਇੱਕ ਵਾਰੀ ਰਾਜ ਭਾਈ ਹੋਰ ਮਾੜਾ ਨੇੜਿਓਂ ਤੋੜ ਦੋ, ਕੋਈ ਨੀ ਲਾਗਿਓਂ ਹੋਰ ਘੁਮਾ ਕੇ ਦਿਖਾ ਦਿਓ।
ਹੋਰ ਤੋੜ ਤੇ ਮੜੀ ਉਹਨੇ
ਆਹ ਦੇਖੋ ਜੀ,
ਉਹ ਰਹਿਣ ਦੇ, ਇੱਥੇ ਆਹੀ ਡਕਾ ਦੇਣੀ ਆ।
ਠੀਕ ਹੈ ਜੀ, ਲਿਓ।
ਰਹਿਣ ਦੇ ਪਈ ਤੇ ਡਕਾ ਦੇਣੀ, ਉੱਥੋਂ ਬਾਅਦ ਚੋਂ ਕਰ ਲਾਂਗੇ।
ਇਹਦਾ ਮੁੱਲ ਕਰਨਾ ਜੀ।
ਠੀਕ ਹੈ ਜੀ, ਠੀਕ ਹੈ। ਅੱਛਾ ਰਾਜ, ਇਹ ਆਪਣਾ ਵੀ ਇਹਦਾ ਮੁੱਲ ਯਾਦ ਵੀਰੇ ਕੀ ਕਰਦੇ ਪਏ ਹੁਣ?
ਇਹਦਾ ਮੁੱਲ ਵੀ ਜੀ ਪੰਤਾਲੀ ਹਜ਼ਾਰ ਕਰਦੇ।
ਪੰਤਾਲੀ।
ਹਾਂਜੀ, ਦੋ ਹਜ਼ਾਰ ਵਿੱਚ
ਲੈ ਦੇ ਕਿੱਥੋਂ ਤੱਕ ਹੋ ਜੂਗੀ ਐਂਡ ਤੋਂ ਐਂਡ?
ਐਂਡ ਤੋਂ ਐਂਡ ਵੀ ਜੀ ਇਕਤਾਲੀ ਹਜ਼ਾਰ ਦੀ ਜੈਸ ਨੂੰ ਹੀ ਦੇ ਦਾਂਗੇ।
ਇਕਤਾਲੀ ਦੀ।
ਹਾਂਜੀ,
ਬਾਕੀ ਮੌਕੇ ਤੇ ਛੋੜ ਛੱਪਾ ਕਰਦਾ, ਕੋਈ ਫੋਨ ਲਾਵੇ ਤੇ ਮੋੜ ਦੇਣੀ ਕਿਸੇ ਨੂੰ।
ਆ ਬਿਲਕੁਲ ਬਿਲਕੁਲ ਬਿਲਕੁਲ
ਕੋਈ ਨਹੀਂ, ਮੋੜ ਦੇਣੀ ਆਪਾਂ ਕਿਸੇ ਨੂੰ ਵੀ,
ਹਾਂਜੀ
ਬਿਲਕੁਲ।
ਛੋਟ ਕਰ ਦਾਂਗੇ ਮੌਕੇ ਤੇ ਹੋਰ।
ਠੀਕ ਹੈ ਜੀ।
ਹਾਂਜੀ,
ਹਾਂਜੀ।
ਲਓ ਵੀ ਇਹ ਇਕਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਹੋ ਜੂਗੀ, ਮੌਕੇ ਤੇ ਮਾਨਤਨ ਹੋ ਜੂਗਾ।
ਬਾਕੀ ਓਦਾਂ ਵੀਰ ਜੀ ਠੰਡੀ ਧੀਰੀ ਆ, ਬੱਚੇ ਬੱਚੇ ਦੇ ਕਰਕੇ ਹੀ ਆ।
ਤੇ ਵੱਛੀ ਐ ਠੰਡੀ ਧੀਰੀ ਆ, ਠੀਕ ਹੈ ਜੀ। ਹਾਂ
ਹਜੇ ਵੀ ਜੀ ਮੈਲਾ ਤੇ ਸ਼ੁਰੂ ਹੋਈ ਆ, ਤੁਹਾਨੂੰ ਪਤਾ ਹੋਗਾ ਮੈਲਾ ਮਾਰ ਕੇ ਸ਼ੁਰੂ ਕਰਦਾ ਡੰਗਰ, ਦੁੱਧ ਵਧੂਗੀ ਹਜੇ।
ਹਾਂ ਹਾਂ, ਤਕਰੀਬਨ ਕੋਈ ਚਲੋ ਬਾਹਰੀ ਦਸੀ ਬਾਹਰੀ ਦਿਨੀ ਪਸ਼ੂ ਮੈਲੇ ਮੂਲੇ ਤੋਂ ਤੁਰਦੇ ਆ।
ਹਾਂ, ਦਸੀਂ ਬਾਹਰੀ ਦਿਨੀ ਜਾ ਕੇ ਵੀਰ ਜੀ ਦੁੱਧ ਤੇ ਹੋਣਾ ਹੈ ਜੇ, ਤੇ ਮੰਨ ਲਓ ਹੁਣ ਤੇ ਬੋਲਾ ਹੀ ਆ, ਮੰਨ ਲਓ ਜਿਹੜਾ ਫੁੱਟੀਆਂ ਵਾਲਾ ਬੰਦਾ ਏ, ਕੱਲ ਦੀ ਤੇ ਸੂਈ ਅਜੇ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਥਾਂ ਥੁਣ ਬੜਾ ਲਾਜਵਾਬ ਲੱਗਾ ਏ।
ਹੂੰ ਲਓ ਜੀ, ਸੋ ਵੱਛੀ ਦੋਸਤੋ ਚੰਗੀ ਆ, ਇਕਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਛੋੜ ਛੱਪਾ।
ਹਾਂਜੀ
ਤੇ ਇੱਧਰ ਇੱਕ ਤੁਹਾਨੂੰ ਇੱਕ ਕੱਟੀ ਦਾ ਜ਼ਿਕਰ ਕੀਤਾ ਸੀ ਆਪਾਂ ਸਟਾਰਟਿੰਗ ਤੋਂ, ਇਹ ਕੱਟੀ ਵੀ ਵਿਕਾਊ ਆ, ਠੀਕ ਆ ਜੀ।
ਹਾਂਜੀ।
ਇਹਦੀ ਆਪਾਂ ਉਮਰ ਪੁੱਛ ਲੈਂਦੇ ਆ ਤੇ ਬਾਕੀ ਇਹ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ, ਕਿਉਂਕਿ ਬਹੁਤ ਵੀਰ ਚਾਹਵਾਨ ਹੁੰਦੇ ਆ ਵੀ ਕੱਟੀ ਖਰੀਦਣ ਦਾ, ਠੀਕ ਆ ਜੀ।
ਖੋਲ ਲੈ ਇੱਧਰ, ਖੋਲ ਕੇ ਲੈ ਇੱਧਰ। ਹਾਂਜੀ
ਇਹਦੀ ਉਮਰ ਰਾਜਵੀਰ ਕਿੰਨੀ ਹੋਊਗੀ?
ਵੀਰ ਜੀ, ਇਹ ਮੰਨ ਲਓ ਘਰੋਂ ਕੱਟੀ ਸੇਲ ਲੱਗੇ ਕਰਨਾ ਆਪਣੇ ਤੋਂ, ਮੈਂ ਬੜੀ ਚੰਗੀ ਤੇਰਾਂ ਚੌਦਾਂ ਕਿਲੋ ਦੀ ਮੈਂ ਚੱਲਦੀ ਆ, ਤੇ ਹੁਣ ਵੀਰ ਜੀ ਇਹ ਸੱਤਾਂ ਤੋਂ ਅੱਠਾਂ ਮਹੀਨੇ ਦੀ ਕੱਟੀ ਹੋਊਗੀ।
ਅੱਛਾ ਜੀ, ਅੱਠਾਂ ਸੱਤਾਂ ਕੁ ਮਹੀਨਿਆਂ ਦੀ ਆ।
ਹਾਂਜੀ, ਚੰਗੀ ਆ।
ਆ ਚੰਗੀ ਆ ਕੱਟੀ,
ਬਾਕੀ ਵੀਰ ਜੀ ਪਲੀ ਪੁਲੀ ਨਿੱਗਰ ਕੱਟੀ ਆ, ਬਲੈਕ ਪੂਰੀ ਵੀਰ ਜੀ।
ਮੱਥੇ ਮੁੱਥੇ ਦੀ ਬਲੈਕ ਆ ਬਿਲਕੁਲ ਹਨਾ।
ਵੇਖੋ ਮੰਨ ਲਓ ਸਿੰਗ ਸੁੰਗ ਤੇ।
ਜੈਟ ਬਲੈਕ ਹੀ ਆ।
ਆ ਚੌੜਾ ਮੱਥਾ।
ਹਾਂਜੀ
ਲਓ ਦੋਸਤੋ, ਜੈਡ ਬਲੈਕ ਹੀ ਆ, ਠੀਕ ਆ ਜੀ। ਪੂਛ ਮੱਥਾ ਜਿਹੜਾ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੰਨੇ ਆ।
ਹਾਂਜੀ।
ਰਾਜਵੀਰ ਲਿਆਇਆ ਨੂੰ ਇਹਨੂੰ ਤੋੜ ਕੇ ਦਿਖਾਈਏ।
ਮੈਂ ਤੋੜ ਦੇ ਮੜੀ ਜੀ,
ਸੋ ਕੱਟੀ ਦੋਸਤੋ ਅੱਠਾਂ ਸੱਤਾਂ ਕੁ ਮਹੀਨਿਆਂ ਦੀ ਆ, ਬਹੁਤ ਵੀਰ ਡਿਮਾਂਡ ਕਰਦੇ ਰਹਿੰਦੇ ਆ। ਬਾਕੀ ਇੱਕ ਰੰਗ ਆ ਬਿਲਕੁਲ ਬਲੈਕ, ਕੋਈ ਵਾਲ ਚਿੱਟਾ ਨਹੀਂ ਹੈਗਾ, ਚਾਹੇ ਪੂਛ ਤੋਂ ਲੈ ਕੇ ਮੱਥੇ ਤੱਕ ਗੱਲ ਕਰ ਲਈਏ। ਆਹ ਦੇਖੋ ਜੀ। ਸੋ ਸਾਂਭਣ ਵਾਲਾ ਕੋਈ ਵੀਰ ਲੈ ਕੇ ਜਾਣਾ ਚਾਹੁੰਦਾ ਤੇ ਜਰੂਰ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ, ਕੰਟੈਕਟ ਕਰ ਲਿਓ। ਐ ਨੂੰ ਮੋੜ ਕੇ ਦਿਖਾ ਦਈਏ ਆਪਾਂ, ਝੋਲੀ ਝਾਲੀ ਵਿਖਾ ਦਿੰਦੇ ਆ ਥਣ ਥੁਣ। ਇੱਥੇ ਰੋਕ ਲਿਆ ਜੀ, ਕੋਈ ਨਹੀਂ ਕੋਈ ਨਹੀਂ ਕੋਈ ਨੀ, ਇੱਥੇ ਰੋਕ ਲਿਆ ਜੀ ਹਾਲੇ।
ਰੋਕ ਲਾ। ਆ ਝੋਲੀ ਝੋਲੀ ਬੜੀ ਸਾਫ ਹੈ, ਦੇਖੋ ਆ ਚਾਰ ਹੀ ਥਣ ਆ, ਕੋਈ ਕੋਈ ਫੋੜ ਚਾਂਗ ਨਹੀਂ ਨਾਲ।
ਹੂੰ ਹੂੰ ਬਿਲਕੁਲ। ਬਾਕੀ ਸਿੰਗੀ ਸੁੰਗੀ ਵੀ ਪੂਰੀ ਗੁਲਾਈ ਚ ਕਰ ਜੂਗੀ ਇੱਥੇ।
ਪੂਰੀ ਗਲਾਈ ਚ ਕਰੂਗੀ ਵੀਰ ਜੀ। ਮੰਨ ਲਓ ਉਮਰ ਥੋੜੀ ਆ ਤਾਂ ਕਰਕੇ ਮੰਨ ਲਓ ਸਿੰਗ ਨੇ ਕੀ ਕਰਦੇ ਆ, ਹੁਣ ਉਮਰ ਦੇ ਹਿਸਾਬ ਨਾਲ ਸਿੰਗ ਬਣਾਊਗੀ ਜਾ ਕੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ
ਨਹੀਂ ਚੰਗੀ ਕੱਟੀ ਹੈ, ਬਾਕੀ ਕੋਈ ਲਿੱਸੀ ਫਿੱਕੀ ਨੀ ਗੀ, ਜਿੰਨੀ ਵੀ ਆ ਸੋਹਣਾ ਵਜਨ ਵਜਨ ਪੂਰਾ ਕੱਟੀ ਦਾ।
ਹਾਂਜੀ। ਬਾਕੀ ਨਿੱਗਰ ਨਿੱਗਰ ਆ ਸਾਰੀ। ਹਾਂਜੀ
ਤੇ ਬਾਕੀ ਮੇਰਾ ਵੀਰ ਕੋਈ ਅੱਗੇ ਦੋਸਤੋ ਕੋਈ ਚੰਗੀ ਕੇਅਰ ਕਰਨ ਵਾਲਾ ਲੈ ਗਿਆ, ਕੱਟੀ ਚੰਗੀ ਤਿਆਰ ਹੋ ਜਾਊਗੀ। ਇੱਕ ਰੰਗ ਬਿਲਕੁਲ ਜੈਡ ਬਲੈਕ। ਤੇ ਇਹਦਾ ਮੁੱਲ ਕੀ ਰੱਖਿਆ ਵੀਰ, ਕਿੰਨੇ ਕੁ ਦੀ ਦੇ ਦਾਂਗੇ?
ਵੀਰ ਜੀ ਮੁੱਲ ਤੇ ਪੰਦਰਾਂ ਹਜ਼ਾਰ ਕਰਦੇ ਆ ਤੇ ਬਾਰਾਂ ਹਜ਼ਾਰ ਦੀ ਦੇ ਦਾਂਗੇ।
ਆਹ ਬਾਰਾਂ ਦੀ।
ਹਾਂ, ਬਾਕੀ ਮੌਕੇ ਤੇ ਸ਼ੋਰ ਛੱਪਾ ਕਰਦਾ, ਕੋਈ ਫੋਨ ਲਾਵੇ ਮੋੜ ਦੇਣੀ ਕਿਸੇ ਨੂੰ।
ਚਲੋ ਕਰਦੇ ਜਿੰਨਾ ਹੋ ਸਕਦਾ।
ਹਾਂਜੀ ਕਰ ਦਾਂਗੇ। ਬਾਕੀ ਵੀਰ ਜੀ ਮੰਨ ਲਓ ਹੈ ਚੰਗੀ ਜੇ, ਮੰਨ ਲਓ ਦਸ ਬਾਰਾਂ ਹਜ਼ਾਰ ਰੁਪਏ ਲਾਉਣੇ, ਦੋ ਦਾ ਨਹੀਂਗਾ, ਦੋ ਸਾਲਾਂ ਨੂੰ
ਹਾਂਜੀ ਵੀਰ ਜੀ।
ਬਸ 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 ਮੱਝਾਂ ਲੈਣੀਆਂ ਕਿਹੜਾ ਵੀਰ ਸੌਖੀਆਂ ਰਹਿ ਗਈਆਂ, ਕੋਈ ਲੱਖੋਂ ਬਾਹਰ ਗੇਮ ਹੋ ਗਈ ਆ।
ਮੈਂ ਤਿਆਰ ਹੋ ਜਾਣੀ ਆ। ਹਾਂਜੀ, ਨਾ ਨਾ ਵੀਰ ਜੀ, ਲੱਖ ਲੱਖ ਰੁਪਏ ਦੀ ਨਾਰਮਲ ਮੱਝ ਆਉਂਦੀ ਹੁਣ ਤੇ।
ਹਾਂ ਚਲੋ ਕੋਈ ਭਰਾ ਨਾਲੇ ਸ਼ੌਂਕ ਨਾਲੇ ਆਰੇ ਲੱਗਾ ਰਵੇ ਕੋਈ ਵੀਰ
ਹਾਂਜੀ, ਨਾਲੇ ਆਰੇ ਲੱਗਾ ਰਹੂਗਾ।
ਹਾਂਜੀ।
ਆ ਸ਼ੌਂਕ ਨਾਲੇ ਦੋ ਸਾਲਾਂ 'ਚ ਕਿਤੇ ਕਰਮ ਵਾਲੀਆਂ ਲੱਖ ਦੀ ਝੋਟੀ ਤਿਆਰ ਹੋ ਜਾਣੀ।
ਹੋ ਜਾਣੀ ਹੋ ਜਾਣੀ ਵੀਰ ਜੀ, ਦੁਕਾਨ ਦਿਨ ਦਿਨ ਮਹਿੰਗਾਈ ਆ।
ਤੇ ਬਿਲਕੁਲ ਬਿਲਕੁਲ। ਇਹ ਅੱਜ ਦੋਸਤੋ ਨਗ ਨੇ ਵੀਰ ਰਾਜ ਹੋਣਾ ਦੇ ਕੋਲ, ਠੀਕ ਆ ਜੀ। ਆਜ਼ਾਦ ਵੀਰ ਤੋਂ ਪੂਰੀ ਆਪਾਂ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਸੋ ਇਧਰ ਦੋ ਬੱਚੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ, ਇੱਕ ਗੱਭਣ ਦਿਖਾਈ ਆ। ਸੋ ਚੰਗੇ ਪਸ਼ੂ ਆ, ਪੜਤਾ ਬੜਾ ਜਾਇਜ਼ ਵਾਜਬ ਰੇਟ ਆ। ਸੋ ਬਾਕੀ ਮੇਰੇ ਵੀਰਾਂ ਨੂੰ ਪਸੰਦ ਆਉਣਗੇ, ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਨਵੇਂ ਭੈਣ ਭਰਾਵਾਂ ਤੱਕ, ਉਹਨਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ। ਤੇ ਨੰਬਰ ਇੱਕ ਕਰ ਦਈਏ ਵੀਰ ਸਾਂਝੇ ਆਪਣੇ।
ਨੰਬਰ ਦੱਸ ਰਾਜੇ।
ਤਿਹੱਤਰ ਚਾਰ ਸੌ ਸੱਤ ਜ਼ੀਰੋ ਤਿਰਾਸੀ ਤੀਹ।
ਹਾਂਜੀ ਠੀਕ ਆ ਜੀ, ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ। ਲਓ ਦੋਸਤੋ ਦੋ ਨਗ ਨੇ, ਠੀਕ ਆ ਜੀ, ਦੋਵਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਕਾਲ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਬੱਚੀਆਂ ਚੰਗੀਆਂ ਨੇ, ਭਾਅ ਪੜਤਾ ਜਾਇਜ਼, ਕੋਈ ਘਰੇਲੂ ਘਰੇ ਕੋਈ ਰੱਖਣ ਵਾਲਾ ਵੀਰ ਲੈ ਕੇ ਜਾਣਾ ਚਾਹੁੰਦਾ, ਥੋੜੇ ਪੈਸੇ ਖਰਚ ਕਰਨੇ ਆ ਤੇ ਭਾਅ ਪੜਤੇ 'ਚ ਪਸ਼ੂ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।